ਬਾਕੀ ਵੱਡੀਆਂ ਕੈਨੇਡਾ ਦੀਆਂ ਸਿਟੀਜ਼ ਵਾਂਗ ਸਿਟੀ ਆਫ ਸਰੀ ਦੇ ਕੋਲ ਵੀ ਆਪਣੀ ਜਿਹੜੀ ਪੁਲਿਸ ਫੋਰਸ ਹੈਗੀ ਆ, ਜਿਹੜੇ ਸਾਡੇ ਡਿਸੀਜਨਸ ਆ ਉਹ ਇੱਥੇ ਸਰੀ ਦੇ ਵਿੱਚ ਲੋਕਲੀ ਬਣਨਗੇ। ਸਕੂਲਸ ਦੇ ਵਿੱਚ ਜਿਹੜੀ ਆ ਲੋਕਰਸ ਦੇ ਵਿੱਚ ਆਮ ਆਪਾਂ ਸੁਣਿਆ ਕਿ ਡਰੱਗਸ ਪਾਈਆਂ ਗਈਆਂ, ਗਨਸ ਪਾਈਆਂ ਗਈਆਂ।
ਕਈ ਲੋਕ ਇਹ ਕਹਿੰਦੇ ਨੇ ਕਿ ਪੁਲਿਸ ਚਾਹੇ ਕੋਈ ਵੀ ਆ ਜਾਏ, ਵਰਦੀ ਚੇਂਜ ਹੋ ਜਾਏ, ਬਾਹਲਾ ਫਰਕ ਨਹੀਂ ਪਊਗਾ, ਕਿਉਂਕਿ ਜਿਹੜੇ ਰੂਲਸ ਨੇ ਇੱਥੋਂ ਦੇ, ਜਿਹੜੇ ਲਾਅ ਨੇ, ਉਹ ਕੋਈ ਬਾਹਲੇ ਸਖਤ ਨਹੀਂ ਹੈ। ਕਹਿੰਦੇ ਪੁਲਿਸ ਫੜਦੀ ਔਰ ਕਿਸੇ ਵੀ ਕ੍ਰਿਮੀਨਲ ਨੂੰ ਉਹ ਛੱਡਣਾ ਪੈਂਦਾ ਹੈ।
ਨਾ ਆਰਸੀਐਮਪੀ ਤੇ ਇਹ ਸੀਗਾ ਵੀ ਜਿੱਦਾਂ ਕੋਈ ਹੁਣ ਨਸ਼ਾ ਕ੍ਰਾਈਮ ਜਾਂ ਕਿੱਦਾਂ ਕੁਝ ਵੀ ਇਦਾਂ ਦਾ ਹੈਗਾ ਨਾ, ਉਹ ਇੰਨਾ ਨਾ ਵੱਧ ਚੜ ਕੇ ਨਹੀਂ ਉਹਨੂੰ ਕੈਚ ਕਰਦੀ ਸੀ।
ਸਾਨੂੰ ਤਾਂ ਕੋਈ ਅਨਕੰਟਰੋਲ ਅਨਬੈਲੈਂਸ ਜਿਹਾ ਹੀ ਲੱਗਦਾ ਜੀ। ਸਰਕਾਰਾਂ ਸਰਕੂਰਾਂ ਸਭ ਪੂਜਾ ਇੰਡੀਆ ਵਾਲਾ ਕੰਮ ਹੀ ਇੱਥੇ ਲੱਗ ਰਿਹਾ ਜੀ।
ਲੰਮੇ ਸਮੇਂ ਦੀ ਜੱਦੋ-ਜਹਿਦ ਤੋਂ ਬਾਅਦ ਆਖਿਰਕਾਰ Surrey Police ਨੇ ਆਪਣੀ ਕਮਾਂਡ ਜਿਹੜੀ ਹੈ ਉਹ ਸੰਭਾਲ ਰਹੀ ਹੈ। ਇਸ ਦੇ ਰਿਐਕਸ਼ਨਸ ਕੀ ਆ ਰਹੇ ਨੇ, ਕਿਵੇਂ ਦਾ ਲੱਗ ਰਿਹਾ, ਖਾਸ ਕਰਕੇ ਉਹਨਾਂ ਲਈ ਜਿਨ੍ਹਾਂ ਨੇ ਇਸ ਮੁੱਦੇ ਨੂੰ ਜ਼ੋਰਾਂ ਸ਼ੋਰਾਂ ਦੇ ਨਾਲ ਚੁੱਕਿਆ ਸੀਗਾ। Mandeep Nagra ਜੀ ਸਾਡੇ ਨਾਲ ਜੁੜੇ ਹੋਏ ਨੇ। ਨਾਗਰਾ ਜੀ, ਇਹ ਬਹੁਤ ਵਧੀਆ ਗੱਲ ਹੈ ਵੀ ਜਿਹੜਾ ਇੰਨੇ ਲੰਮੇ ਸਮੇਂ ਤੋਂ ਲਟਕਦਾ ਆ ਰਿਹਾ ਮੁੱਦਾ ਸੀ ਔਰ ਤੁਸੀਂ ਸਾਰਿਆਂ ਨੇ ਕਾਫੀ ਜ਼ਿਆਦਾ ਇਹਦੇ ਆਵਾਜ਼ ਵੀ ਉਠਾਈ ਸੀ ਕਿ ਸਰੀ ਨੂੰ ਆਪਣੀ ਪੁਲਿਸ ਦੀ ਲੋੜ ਹੈ, ਉਹ ਆਖਿਰਕਾਰ ਪੂਰਾ ਹੋ ਗਿਆ, ਪੁਲਿਸ ਨੇ ਕਮਾਂਡ ਪ੍ਰੋਪਰਲੀ ਸੰਭਾਲ ਲਈ ਹੈ। ਹੁਣ ਕਿਵੇਂ ਦਾ ਲੱਗ ਰਿਹਾ?
ਜੀ ਬਿਲਕੁਲ, ਇੱਕ ਬਹੁਤ ਚੰਗਾ ਲੱਗ ਰਿਹਾ। ਮੈਨੂੰ ਲੱਗਦਾ ਬਹੁਤ ਹਿਊਜ ਮਾਈਲਸਟੋਨ ਹੈਗਾ ਸਰੀ ਦੇ ਰੈਜ਼ੀਡੈਂਟਸ ਵਾਸਤੇ ਕਿ ਹੁਣ ਬਾਕੀ ਵੱਡੀਆਂ ਕੈਨੇਡਾ ਦੀਆਂ ਸਿਟੀਜ਼ ਵਾਂਗ ਸਿਟੀ ਆਫ ਸਰੀ ਦੇ ਕੋਲ ਵੀ ਆਪਣੀ ਜਿਹੜੀ ਪੁਲਿਸ ਫੋਰਸ ਹੈਗੀ ਆ, ਜਿਹੜੇ ਸਾਡੇ ਡਿਸੀਜਨਸ ਆ ਉਹ ਇੱਥੇ ਸਰੀ ਦੇ ਵਿੱਚ ਲੋਕਲੀ ਬਣਨਗੇ। ਥੋੜ੍ਹੀ ਜਿਹੀ ਅਕਾਊਂਟੇਬਿਲਿਟੀ ਵਧੇਗੀ, ਅਸੀਂ ਕੁਐਸਚਨ ਪੁੱਛ ਸਕਾਂਗੇ ਅਫੀਸ਼ੀਅਲਸ ਤੋਂ ਕਿ ਕਿਉਂ ਸਾਡੀ ਸਰੀ ਦੇ ਵਿੱਚ ਜੇ ਲਾਅ ਐਂਡ ਆਰਡਰ ਨੂੰ ਲੈ ਕੇ ਕੋਈ ਸਿਚੁਏਸ਼ਨ ਬਣਦੀ ਹੈ, ਉਹ ਕਿਉਂ ਬਣੀ ਹੋਈ ਆ, ਸਾਡੇ ਕੋਲ ਸਾਨੂੰ ਆਨਸਰਸ ਮਿਲਣਗੇ। ਸੋ ਬਹੁਤ ਚੰਗੀ ਗੱਲ ਆ, ਪਰ ਮੈਨੂੰ ਲੱਗਦਾ ਨਾਲ ਦੀ ਨਾਲ ਕਿ ਹੁਣ ਇੱਕ ਬਹੁਤ ਵੱਡੀ ਰਿਸਪੌਂਸਿਬਿਲਿਟੀ Surrey Police service 'ਤੇ ਵੀ ਪੈ ਗਈ ਆ, ਕਿਉਂਕਿ ਐਕਸਪੈਕਟੇਸ਼ਨਸ ਜਿਹੜੀਆਂ ਨੇ ਬਹੁਤ ਹਾਈ ਨੇ। ਲੋਕੀ ਬਹੁਤ ਤੰਗ ਸੀਗੇ ਜਿਹੜੇ ਸਪੈਸ਼ਲੀ ਸਕੂਲਸ ਨੂੰ ਲੈ ਕੇ, ਸਕੂਲਸ ਦੇ ਵਿੱਚ ਜਿਹੜੀ ਆ ਲੋਕਰਸ ਦੇ ਵਿੱਚ ਆਮ ਆਪਾਂ ਸੁਣਿਆ ਕਿ ਡਰੱਗਸ ਪਾਈਆਂ ਗਈਆਂ, ਗਨਸ ਪਾਈਆਂ ਗਈਆਂ, ਸਕੂਲ ਦੇ ਬੱਚੇ ਜਿਹੜੇ ਆ ਗੈਂਗਸ ਦੇ ਵਿੱਚ ਇਨਵੋਲਵ ਹੋ ਰਹੇ ਆ। ਸੋ ਉਹ ਸਾਰੀਆਂ ਚੀਜ਼ਾਂ ਤੋਂ ਲੋਕਾਂ ਦੀਆਂ ਐਕਸਪੈਕਟੇਸ਼ਨਸ ਬਹੁਤ ਹਾਈ ਨੇ ਕਿ ਉਹ ਚੀਜ਼ਾਂ ਦਾ ਜਿਹੜਾ ਹੁਣ ਸੋਲਿਊਸ਼ਨ ਨਿਕਲੇਗਾ। ਸੋ ਅਸੀਂ ਠੀਕ ਆ ਐਕਸਾਈਟਿਡ ਤੇ ਹੈਗੇ ਆ ਕਿ ਬਹੁਤ ਚੰਗਾ ਹੋ ਗਿਆ। ਨਾਲ ਦੀ ਨਾਲ ਹੁਣ ਸਾਨੂੰ ਸਾਰਿਆਂ ਨੂੰ ਇਨਕਲੂਡਿੰਗ Surrey Police service ਦੇ ਜਿਹੜੇ ਆਫੀਸਰਸ ਹੈਗੇ ਨੇ, ਆਫੀਸਰ ਇੰਚਾਰਜ ਜਿਹੜੇ ਨੋਰਮ ਲਿਪਿੰਸਕੀ, ਬਹੁਤ ਵੱਡੀ ਰਿਸਪੌਂਸਿਬਿਲਿਟੀ ਪੈ ਗਈ ਆ ਉਹਨਾਂ ਤੇ ਕਿ ਉਹ ਜਿਹੜੇ ਇਹ ਸਾਰੀਆਂ ਚੀਜ਼ਾਂ ਜਿਨ੍ਹਾਂ ਦਾ ਕਰਕੇ Surrey Police ਬਣਾਈ ਗਈ ਸੀ, ਉਹ ਸਾਰੀਆਂ ਚੀਜ਼ਾਂ ਨੂੰ ਜਿਹੜੇ ਸੋਲਿਊਸ਼ਨ ਹੈ ਉਹਨਾਂ ਦੇ ਕੱਢਣ।
ਜੀ, ਤਬਦੀਲੀਆਂ ਜਿਹੜੀਆਂ ਨੇ ਉਹ ਹੁਣ ਕਿਵੇਂ ਦੀਆਂ ਦਿਖਾਈ ਦੇਣਗੀਆਂ?
ਜੀ
ਆਮ ਲੋਕ ਨੇ ਜਿਹੜੇ ਉਹ ਕਹਿੰਦੇ ਆ ਆਰਸੀਐਮਪੀ ਨਾਲ ਤਾਲਮੇਲ ਉਹਨਾਂ ਦਾ ਬੈਠ ਨਹੀਂ ਰਿਹਾ ਸੀਗਾ, ਹੁਣ ਉਹ ਲੱਗਦਾ ਵੀ Surrey Police ਨਾਲ ਉਹਨਾਂ ਦਾ ਤਾਲਮੇਲ ਬੈਠ ਜਾਊਗਾ।
ਜੀ, ਲੋਕਲ ਬਿਜ਼ਨੈਸਸ ਜਿਹੜੇ ਬਹੁਤ ਕੰਪਲੇਂਟ ਆ ਰਹੀ ਸੀ, ਉਹ ਕਹਿੰਦੇ ਸੀ ਕਿ ਸਾਡਾ ਕੋਈ ਅੱਜ ਤੱਕ ਕੋਈ ਰਿਲੇਸ਼ਨ ਬਿਲਡ ਨਹੀਂ ਹੋਏ। ਜਿਵੇਂ ਡੈਲਟਾ ਦੇ ਵਿੱਚ ਬਿਜ਼ਨੈਸਸ ਹੈਗੇ ਨੇ, ਜੇ ਤੁਸੀਂ ਸਕਾਟ ਰੋਡ ਤੇ ਜਾ ਕੇ ਪੁੱਛੋ ਬਿਜ਼ਨੈਸਸ ਨੂੰ ਜਿਹੜੇ ਵੱਡੇ, ਉਹ ਕਹਿੰਦੇ ਨੇ ਕਿ ਸਾਡੇ ਨਾ ਰਿਲੇਸ਼ਨ ਹੈ ਨੇ, ਸਾਨੂੰ ਆਫੀਸਰਸ ਆ ਕੇ ਮਿਲਦੇ ਨੇ, ਆਪਣਾ ਕਾਰਡ ਵਗੈਰਾ ਦੇ ਕੇ ਜਾਂਦੇ ਨੇ ਕਿ ਕੋਈ ਵੀ ਇਸ਼ੂ ਆਵੇ ਤੁਸੀਂ ਸਾਨੂੰ ਕਾਲ ਕਰ ਲਿਓ। ਸੋ ਇਦਾਂ ਦੀ ਜਿਹੜੇ ਇੱਕ ਡਾਇਰੈਕਟ ਕਨੈਕਸ਼ਨ ਸੀਗਾ, ਉਹ ਸਭ ਕਿਤੇ ਨਾ ਕਿਤੇ ਮਿਸਿੰਗ ਸੀ ਸਰੀ ਦੇ ਵਿੱਚ। ਸੋ ਮੈਨੂੰ ਪਤਾ ਕਿ ਬਹੁਤ ਆਫੀਸਰ Surrey Police ਤੇ ਆਲਰੇਡੀ ਕੰਮ ਕਰ ਰਹੇ ਨੇ ਕਿ ਇੱਕ ਕਨੈਕਸ਼ਨ ਬਿਲਡ ਕਰਨ ਲਈ ਆਪਣੇ ਲੋਕਲ ਗੁਰਦੁਆਰਾ ਸਾਹਿਬ, ਮੰਦਿਰ ਦੇ ਵਿੱਚ, ਹੋਰ ਜਿਹੜੀਆਂ ਰਿਲੀਜੀਅਸ ਪਲੇਸਿਸ ਨੇ ਉੱਥੇ ਪਹੁੰਚ ਰਹੇ ਨੇ, ਜਿੱਥੇ ਸਪੋਰਟਸ ਦੀਆਂ ਫੈਸਿਲਿਟੀਆਂ ਨੇ ਉੱਥੇ ਪਹੁੰਚ ਰਹੇ ਨੇ, ਤਾਂ ਕਿ ਕਮਿਊਨਿਟੀ ਦੇ ਨਾਲ ਡਾਇਰੈਕਟ ਕਨੈਕਸ਼ਨ ਬਿਲਡ ਕੀਤਾ ਜਾ ਸਕੇ। ਸੋ ਮੈਨੂੰ ਲੱਗਦਾ ਕਿ ਆਉਣ ਵਾਲਾ ਜਿਹੜੇ ਕੁਝ ਅਗਲੇ 5-6 ਮਹੀਨੇ ਆ, ਬਹੁਤ ਇੰਪੋਰਟੈਂਟ ਰਹਿਣਗੇ ਤੇ ਬਹੁਤ ਚੰਗੇ ਹੱਲ ਨਿਕਲਣਗੇ, ਕਿਉਂਕਿ ਜਿਹੜਾ ਕਨੈਕਸ਼ਨ ਡਾਇਰੈਕਟ ਬਿਲਡ ਹੋ ਰਿਹਾ, ਮੈਂ ਦੇਖ ਰਿਹਾ ਆਲਰੇਡੀ ਬਿਲਡ ਹੋ ਰਿਹਾ, ਐਵਰੀ ਡੇ ਬਿਲਡ ਹੋ ਰਿਹਾ। ਸੋ ਇਹਦੇ ਨਾਲ ਜਿਹੜੇ ਲੋਕਾਂ ਦੀ ਇੱਕ ਲੋਕਾਂ ਨੂੰ ਜਿਹੜੀ ਕੰਪਲੇਂਟ ਕਰਨ ਦੀ, ਪੁਲਿਸ ਨੂੰ ਜਿਹੜਾ ਰਿਪੋਰਟ ਕਰਨ ਦੀ ਹੈਗੀ ਆ, ਉਹ ਜਿਹੜੀ ਨਹੀਂ ਰਿਪੋਰਟਿੰਗ ਹੋ ਰਹੀ ਸੀ, ਉਹ ਲੋਕਾਂ ਦੇ ਵਿੱਚ ਕੌਨਫੀਡੈਂਸ ਜ਼ਰੂਰ ਆਏਗਾ ਕਿ ਅਸੀਂ ਰਿਪੋਰਟਿੰਗ ਕਰੀਏ। ਸੋ ਨਾਲ ਦੀ ਨਾਲ ਜਿਹੜਾ ਇੱਕ ਡਾਇਰੈਕਟ ਕਨੈਕਸ਼ਨ ਹੋਣ ਦੇ ਨਾਲ ਇੱਕ ਕੌਨਫੀਡੈਂਸ ਜਿਹੜਾ ਆਪਣੀ ਲੋਕਲ ਪੁਲਿਸ ਤੇ ਵਧੇਗਾ।
ਜੀ Mandeep Nagra ਜੀ, ਬਹੁਤ ਸਾਰੇ ਜਿਹੜੇ ਆਮ ਲੋਕ ਹੈ ਉਹਨਾਂ ਤੋਂ ਰਿਐਕਸ਼ਨਸ ਅਸੀਂ ਲਿੱਤੇ ਵੀ ਕਿਵੇਂ ਦਾ ਲੱਗ ਰਿਹਾ Surrey Police ਆ ਗਈ ਤਾਂ। ਕੁਛ ਨੇ ਕਿਹਾ ਬਹੁਤ ਵਧੀਆ ਲੱਗ ਰਿਹਾ ਵੀ ਸਾਡੇ ਵਿੱਚ ਉਹ ਜਿਹੜਾ ਇੱਕ ਦਾਇਰਾ ਜਿਹਾ ਉਹ ਹੁਣ ਵਧੀਆ ਮੇਨਟੇਨ ਹੋ ਜਾਏਗਾ। ਪਰ ਕਈ ਲੋਕ ਇਹ ਕਹਿੰਦੇ ਨੇ ਕਿ ਪੁਲਿਸ ਚਾਹੇ ਕੋਈ ਵੀ ਆ ਜਾਏ, ਵਰਦੀ ਚੇਂਜ ਹੋ ਜਾਏ, ਬਾਹਲਾ ਫਰਕ ਨਹੀਂ ਪਊਗਾ, ਕਿਉਂਕਿ ਜਿਹੜੇ ਰੂਲਸ ਨੇ ਇੱਥੋਂ ਦੇ, ਜਿਹੜੇ ਲਾਅ ਨੇ, ਉਹ ਕੋਈ ਬਾਹਲੇ ਸਖਤ ਨਹੀਂ ਹੈ। ਕਹਿੰਦੇ ਪੁਲਿਸ ਫੜਦੀ ਔਰ ਕਿਸੇ ਵੀ ਕ੍ਰਿਮੀਨਲ ਨੂੰ ਉਹ ਛੱਡਣਾ ਪੈਂਦਾ। ਸੋ ਇਹਦੇ ਕਰਕੇ ਸਾਨੂੰ ਲੱਗਦਾ ਵੀ ਕ੍ਰਾਈਮ ਘਟੇਗਾ ਨਹੀਂ।
ਵੈਲ, ਇਹ ਹਜੇ Surrey Police ਚੰਗੀ ਹੈ ਜਾਂ Surrey Police ਮਾੜੀ ਹੈ, ਹਜੇ ਬਹੁਤ ਅਰਲੀ ਹੈ ਇਹ ਕੁਝ ਵੀ ਕਹਿਣਾ। ਹਜੇ ਮੈਨੂੰ ਲੱਗਦਾ ਕਿ ਐਟਲੀਸਟ ਆਪਾਂ ਨੂੰ 1 ਸਾਲ ਦਾ ਟਾਈਮ ਜਿਹੜਾ ਆਪਾਂ ਨੂੰ ਵੇਟ ਕਰਨੀ ਪਏਗੀ ਇਹ ਡਿਸੀਜਨ ਬਣਾਉਣ ਤੋਂ ਪਹਿਲਾਂ ਕਿ ਕੀ ਇਹ ਡਿਸੀਜਨ ਚੰਗਾ ਸੀ ਜਾਂ ਨਹੀਂ ਚੰਗਾ ਸੀ। ਸੋ ਅਸੀਂ ਤੇ ਇਹੀ ਆਸ ਕਰਦੇ ਹਾਂ ਕਿ ਡਿਸੀਜਨ ਚੰਗਾ ਸੀ, ਅਸੀਂ ਇਹੀ ਮੰਨਦੇ ਡਿਸੀਜਨ ਚੰਗਾ ਸੀ ਤੇ ਬਹੁਤ ਚੰਗਾ ਰਹੇਗਾ। ਨਾਲ ਦੀ ਨਾਲ ਜਿਹੜੇ ਜਿਹੜੇ ਫੈਡਰਲ ਲਾਜ਼ ਨੇ, ਉਹ ਮੈਂ ਐਗਰੀ ਕਰਦਾ, ਅਸੀਂ ਹਰ ਇੱਕ ਫੋਰਮ ਦੇ ਜਿਹੜੇ ਪਹਿਲੇ ਐਕਸਟੋਰਸ਼ਨ ਕੇਸਿਸ ਦੇ ਨੂੰ ਲੈ ਕੇ ਜਿੰਨੇ ਵੀ ਫੋਰਮਸ ਆਏ, ਉੱਥੇ ਕਿਹਾ, ਉੱਥੇ ਇਸ਼ੂਜ਼ ਆਏ ਕਿ ਜਿਹੜੇ ਲਾਜ਼ ਨੇ ਸਾਡੇ ਥੋੜੇ ਸਟ੍ਰਿਕਟ ਹੋਣ ਦੀ ਜ਼ਰੂਰਤ ਹੈਗੀ ਆ। ਬਟ ਉਹ ਅਗੇਨ ਸਾਡੇ ਲੋਕਲ ਐਮਪੀਸ ਉਹ ਆਪਣੀ ਆਵਾਜ਼ ਪਾਰਲੀਮੈਂਟ ਤੱਕ ਲੈ ਕੇ ਜਾਂਦੇ ਨੇ, ਪਹੁੰਚਾਉਂਦੇ ਨੇ, ਉਹ ਦੱਸਦੇ ਨੇ ਗਵਰਨਮੈਂਟਸ ਨੂੰ, ਉਹ ਉਹਨਾਂ ਨੂੰ ਉਹ ਬੈਟਰ ਦੱਸ ਸਕਦੇ ਨੇ ਕਿ ਉਹ ਕੀ ਕਰ ਰਹੇ ਨੇ ਜਿਹੜੇ ਲਾਜ਼ ਨੇ, ਸੌਫਟ ਲਾਜ਼ ਨੇ ਕੈਨੇਡਾ ਦੇ, ਉਹਨਾਂ ਨੂੰ ਚੇਂਜ ਕਰਨ ਵਾਸਤੇ। ਬਟ ਡੈਫੀਨਿਟਲੀ ਲਾਜ਼ ਜਿਹੜੇ ਆ ਥੋੜੇ ਸਟ੍ਰਿਕਟ ਹੋਣ ਦੀ, ਲਾਜ਼ ਚੇਂਜ ਕਰਨ ਦੀ ਅੱਜ ਸਾਡੀ ਇਸ ਕੰਟਰੀ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਹੈ।
ਜੀ, ਰਿਵਿਊ ਕੀਤਾ ਜਾਏਗਾ, ਲੱਗਦਾ ਵੀ ਅੱਗੇ ਜਿਹੜਾ ਬਜਟ ਦੀ ਵੀ ਗੱਲ ਹੋ ਰਹੀ ਸੀਗੀ ਉਹ ਵੀ ਕਾਫੀ ਹੱਦ ਤੱਕ ਸੈੱਟ ਹੀ ਰਹੇਗਾ ਸਰ।
ਜੀ ਬਿਲਕੁਲ, ਇਹੀ ਸੁਣਨ ਚ ਆ ਰਿਹਾ ਕਿ ਜਿਹੜੀਆਂ ਨਵੇਂ ਲਾਜ਼ ਹੈਗੇ ਨੇ ਉਹਨਾਂ ਨੂੰ ਦੁਬਾਰਾ ਰਿਫਾਰਮ ਕੀਤਾ ਜਾਏਗਾ, ਤਾਂ ਕਿ ਕੈਨੇਡਾ ਦੇ ਵਿੱਚ ਜਿਹੜੇ ਲਾਜ਼ ਬਣੇ ਸੀਗੇ ਬਹੁਤ ਜ਼ਿਆਦਾ ਪੁਰਾਣੇ ਨੇ ਲਾਜ਼। ਉਸ ਟਾਈਮ ਇਹ ਇੱਕ ਬਹੁਤ ਤੁਸੀਂ ਕਹਿ ਸਕਦੇ ਕਿ ਪੀਸ ਲਵਿੰਗ ਲੋਕ ਰਹਿੰਦੇ ਸੀਗੇ, ਇੰਨੇ ਬਿਜ਼ਨੈਸਸ ਗਰੋ ਨਹੀਂ ਹੋਏ ਸੀ, ਇੰਨੀ ਇਮੀਗ੍ਰੇਸ਼ਨ ਇੱਥੇ ਵਧੀ ਨਹੀਂ ਸੀਗੀ। ਸੋ ਬਹੁਤ ਇੱਕ ਕੁਆਇਟ ਪੀਸਫੁਲ ਕੰਟਰੀ ਸੀ, ਉਹਦੇ ਅਕੋਰਡਿੰਗਲੀ ਉਹ ਲਾਅ ਬਣੇ ਹੋਏ ਨੇ। ਸੋ ਮੈਨੂੰ ਲੱਗਦਾ ਕਿ ਲਾਜ਼ ਦੇ ਵਿੱਚ ਚੇਂਜਸ ਜਿਹੜੀਆਂ ਲਿਆਉਣੀਆਂ ਬਹੁਤ ਜ਼ਰੂਰੀ ਨੇ, ਅੱਜ ਦੇ ਟਾਈਮ ਦੀ ਉਹ ਲੋੜ ਹੈਗੀ ਆ ਲਾਜ਼। ਸੋ I hope ਕਿ ਫੈਡਰਲ ਗਵਰਨਮੈਂਟ ਜਿਹੜੇ ਉਹਨਾਂ ਦੇ ਐਮਪੀਸ, ਲੋਕਲ ਰਿਪਰੈਜ਼ੈਂਟੇਟਿਵਸ ਜਿਹੜੇ ਸੁਣਦੇ ਨੇ ਜਾਂ ਇੱਥੇ ਰਹਿੰਦੇ ਨੇ, ਉਹ ਅਵੇਅਰ ਨੇ ਇਸ ਸਿਚੁਏਸ਼ਨ ਤੋਂ ਤੇ ਜਲਦੀ ਆਪਾਂ ਸ਼ਾਇਦ ਫੈਡਰਲ ਲੈਵਲ ਤੇ ਵੀ ਜਿਹੜੀਆਂ ਚੇਂਜਸ ਦੇਖਣ ਨੂੰ ਮਿਲਣਗੀਆਂ।
ਜੀ, thank you so much.
Thank you so much.
Surrey Police ਦੇ ਆਉਣ ਦੇ ਨਾਲ ਪੰਜਾਬੀ ਕਮਿਊਨਿਟੀ ਕਿੰਨੀ ਕੁ ਖੁਸ਼ ਹੈ? ਹਾਂਜੀ, ਤੁਹਾਨੂੰ ਕਿਵੇਂ ਦਾ ਲੱਗ ਰਿਹਾ Surrey Police ਆ ਗਈ ਤਾਂ?
ਬਹੁਤ ਵਧੀਆ ਲੱਗ ਰਿਹਾ, ਸਾਨੂੰ ਬਹੁਤ ਵਧੀਆ ਲੱਗ ਰਿਹਾ। ਹਾਂਜੀ।
ਕੀ ਕੀ ਵਧੀਆ ਲੱਗ ਰਿਹਾ?
ਨਹੀਂ, ਆਪਣੇ ਸਿਟੀ ਦੀ ਪੁਲਿਸ ਹੈ ਨਹੀਂ, ਸਿਟੀ ਦੀ ਪੁਲਿਸ ਹੋਣੀ ਚਾਹੀਦੀ ਆ। ਉਹ ਕੋਈ ਕਿਤੇ ਆਉਂਦਾ, ਕੋਈ ਕਿਤੇ ਆਉਂਦਾ, ਉਹ ਉਹਨਾਂ ਕੰਮ ਨਹੀਂ ਵਧੀਆ ਕਰ ਰਿਹਾ। ਡੈਲਟਾ ਦੀ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ।
ਅੱਛਾ ਜੀ।
ਸਿਟੀ ਦੀ ਪੁਲਿਸ ਹੋਣੀ ਚਾਹੀਦੀ ਆ।
ਹੂੰ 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 ਜੀ।
ਹਾਂ।
ਤੁਹਾਨੂੰ ਕੀ ਲੱਗਦਾ, ਸਿਟੀ ਦੀ ਪੁਲਿਸ ਆ ਰਹੀ ਹੈ ਤਾਂ ਕਿਵੇਂ ਕਿਵੇਂ ਦੇ ਚੇਂਜਸ ਇੱਥੇ ਹੋਣਗੇ?
ਇੱਦਾਂ ਵੀ ਉਹਨਾਂ ਨੂੰ ਸਭ ਪਤਾ ਆ, ਇੱਥੇ ਦੇ ਵਸਨੀਕ ਭਰਤੀ ਹੋਣਗੇ ਵਿੱਚ, ਉਹਨਾਂ ਨੂੰ ਪਤਾ ਕਿੱਥੇ ਕੀ ਹੁੰਦਾ, ਕਿੱਥੇ ਕੀ ਹੁੰਦਾ। ਉਹ ਕੋਈ ਕਿਸੇ ਸਿਟੀ ਤੋਂ ਆਉਂਦਾ, ਕਿਸੇ ਸਿਟੀ ਤੋਂ ਆਉਂਦਾ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਇਸ ਕਰਕੇ ਇਹ ਠੀਕ ਆ।
ਜੀ।
ਹਾਂਜੀ।
ਜੀ। ਆਰਸੀਐਮਪੀ ਵੀ ਕੰਮ ਆਪਣਾ ਵਧੀਆ ਹੀ ਕਰ ਰਹੀ ਸੀਗੀ ਤੇ ਪਰ ਤੁਹਾਨੂੰ ਕੀ ਲੱਗਦਾ ਫਿਰ ਵੀ ਸਰੀ ਦੀ ਆਪਣੀ ਸਿਟੀ ਦੀ ਪੁਲਿਸ ਨਾਲ ਕੀ?
ਮੇਰੇ ਹਿਸਾਬ ਨਾਲ ਤਾਂ ਨਹੀਂ ਵਧੀਆ ਕਰ ਰਹੀ ਸੀ ਜਿੰਨਾ ਤੁਸੀਂ ਕਹਿ ਰਹੇ ਆ, ਕਿਉਂਕਿ ਮੈਂ ਵੀ ਰੋਡ ਤੇ 10 ਸਾਲ ਟਰੱਕ ਚਲਾਇਆ, ਪਰ ਉਹ ਚੀਜ਼ ਨਹੀਂ ਹੈ ਜੋ ਆਪਣੀ ਸਿਟੀ ਦੀ ਪੁਲਿਸ ਹੈ ਨਾ, ਉਹ ਅਲੱਗ ਆ, ਜਿਹੜੀ ਦੂਸਰੀ ਪੁਲਿਸ ਹੈ ਉਹ ਅਲੱਗ ਆ। ਕਿਉਂਕਿ ਸਿਟੀ ਦੀ ਪੁਲਿਸ ਦੇ ਵਿੱਚ ਹਰ ਇੱਕ ਨੂੰ ਦੂਸਰੀ ਪਹਿਲੀ ਤਾਂ ਗੱਲ ਹੈ ਕਿ ਆਪਣੇ ਬੱਚਿਆਂ ਨੂੰ ਸਾਰਿਆਂ ਨੂੰ ਰੁਜ਼ਗਾਰ ਮਿਲਦਾ ਆ। ਦੂਸਰੀ ਗੱਲ ਇਹ ਆ ਕਿ ਉਹ ਤਨਦੇਹੀ ਦੇ ਨਾਲ, ਆਪਣੇ ਮਨ ਦੇ ਨਾਲ ਕੰਮ ਕਰਦੇ ਆ ਬੜੇ, ਮਤਲਬ ਇਹ ਨਹੀਂ ਹੁੰਦਾ ਕਿਉਂਕਿ ਉਹ ਜਿਹੜੀ ਸੀਆਰਪੀ ਆ, ਉਹਨਾਂ ਨੇ ਇੱਕ ਡਿਊਟੀ ਨਿਭਾਉਣੀ ਹੁੰਦੀ ਆ। ਇਹਨਾਂ ਨੂੰ ਪਤਾ ਹੁੰਦਾ ਵੀ ਅਸੀਂ ਕਰਾਂਗੇ ਤਾਂ ਸਾਨੂੰ ਇਹਦੇ ਤੇ ਬੈਨੀਫਿਟ ਮਿਲਣਾ, ਸਾਨੂੰ ਸਭ ਕੁਝ ਮਿਲਣਾ ਇਹਦੇ ਵਿੱਚ। ਇਹ ਚੀਜ਼ਾਂ ਸੋ ਹੈ ਨਾ, ਇਸ ਕਰਕੇ ਅਸੀਂ ਇਹਦੇ ਵਿੱਚ ਬਹੁਤ ਹੱਕ ਦੇ ਵਿੱਚ ਆ, ਅਸੀਂ ਖੁਸ਼ ਹਾਂ ਇਹਦੇ ਵਿੱਚ।
ਜੀ।
ਹਾਂਜੀ।
ਫਰਕ ਤੁਹਾਨੂੰ ਕਿੱਥੇ ਲੱਗਦਾ ਸੀਗਾ, ਕਿੱਥੇ ਕਮੀ ਸੀ ਵੀ ਜੇ ਆਰਸੀਐਮਪੀ ਸੀਗੀ ਤਾਂ ਮਹਿਸੂਸ ਕਿਉਂ ਕੀਤਾ ਜਾ ਰਿਹਾ ਸੀ ਵੀ ਸਿਟੀ ਦੀ ਆਪਣੀ ਪੁਲਿਸ ਆਣੀ ਜ਼ਰੂਰੀ ਹੋ ਗਈ ਹੈ?
ਸਿਟੀ ਦੇ ਇੱਦਾਂ ਨਾ ਆਰਸੀਐਮਪੀ ਤੇ ਇਹ ਸੀਗਾ ਵੀ ਜਿੱਦਾਂ ਕੋਈ ਹੁਣ ਨਸ਼ਾ ਕ੍ਰਾਈਮ ਜਾਂ ਕਿੱਦਾਂ ਕੁਛ ਵੀ ਇੱਦਾਂ ਦਾ ਹੈਗਾ ਨਾ, ਉਹ ਇੰਨਾ ਨਾ ਵੱਧ ਚੜ੍ਹ ਕੇ ਨਹੀਂ ਉਹਨੂੰ ਕੈਚ ਕਰਦੀ ਸੀਗੀ ਜਿਹੜੀ ਮੈਂ ਤਾਂ ਇਹ ਕੀਤਾ ਕਹੇ ਉਹ ਤੋਂ। ਬਾਕੀ ਠੀਕ ਹੈ, ਪੁਲਿਸ ਤਾਂ ਪੁਲਿਸ ਹੀ ਹੈ, ਪਰ ਨਹੀਂ ਫਰਕ ਜਿਹੜੀ ਅਲੱਗ ਪੁਲਿਸ ਹੈ, ਜਿਹੜੀ ਸਿਟੀ ਦੀ ਪੁਲਿਸ ਅਲੱਗ ਆ, ਜਿਹੜੀ ਸੈਂਟਰ ਦੀ ਪੁਲਿਸ ਉਹ ਅਲੱਗ ਆ।
ਜੀ। ਹਾਂਜੀ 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 ਸਰ, ਤੁਹਾਡਾ ਇੱਥੇ ਕੀ ਮੰਨਣਾ ਜੀ, ਸਰੀ ਦੀ ਪੁਲਿਸ ਆ ਗਈ ਆਪਣੀ?
ਹਾਂਜੀ।
ਜਿਹੜੀ ਪੁਲਿਸ ਮਰਜ਼ੀ ਆ ਜਾਵੇ ਜੀ, ਜਿੰਨਾ ਚਿਰ ਸਟੇਟ ਨਹੀਂ ਠੀਕ ਹੁੰਦੀ, ਉੱਪਰੋਂ ਨਹੀਂ ਠੀਕ ਹੁੰਦਾ, ਕੋਈ ਕੁਛ ਨਹੀਂ ਹੋਣਾ। ਇਸੇ ਤਰ੍ਹਾਂ ਚੱਲਦਾ ਜਾਣਾ ਇਹ, ਕਿਉਂਕਿ ਜਿਹੜੇ ਕਾਨੂੰਨ ਹੈ ਬਹੁਤ ਸਖਤ ਨਹੀਂ ਹੈਗੇ। ਇਹਦੇ ਕਰਕੇ ਸਟੇਟ ਦੇ ਹੱਥਾਂ 'ਚ ਸਾਰੀ ਗੇਮ ਹੈ, ਉਹਦੇ ਕਰਕੇ ਇਹ ਚੱਲ ਰਿਹਾ ਸਾਰਾ।
ਕੁਝ ਕਾਨੂੰਨ ਵੀ ਥੋੜ੍ਹੇ ਸਖਤ ਹੋਣੇ ਕਰਨੇ ਚਾਹੀਦੇ।
ਔਰ ਜੇ ਨਾ ਆਏ ਤੂੰ ਠੱਲ ਪਾਈ ਤਾਂ ਆਉਣ ਵਾਲੇ ਜਿਹੜੇ ਨਤੀਜੇ ਭਿਆਨਕ ਹੋਣਗੇ।
ਜੀ।
ਹਾਂਜੀ।
ਹਾਂਜੀ, ਤੁਹਾਡਾ ਕੀ ਕਹਿਣਾ ਜੀ ਇਸ ਤੇ?
ਵਰਲਡ 'ਚ ਹੀ ਪ੍ਰੋਬਲਮ ਆਈ ਪਈ ਜੀ ਨਸ਼ੇ ਦੀ ਤਾਂ, ਸਾਰੇ ਡਰੱਗ ਟਰੁੱਕ ਦੀ ਤਾਂ ਜਿਹੜਾ ਮੇਨ ਕੰਮ ਆ, ਕਿਤੇ ਵੀ ਅਨਕੰਟਰੋਲ ਹੀ ਲੱਗ ਰਿਹਾ ਜੀ ਸਾਨੂੰ ਤਾਂ ਦੇਖਣ ਨੂੰ ਤਾਂ ਵੀ ਇੱਕ ਇਕੱਲੀ ਅਮਰੀਕਾ ਜਿੱਥੇ ਵੀ ਨਿੱਤ ਨਵੀਂ ਤੋਂ ਨਵੀਂ ਨਿਊਜ਼ ਆਉਂਦੀ ਹੈ ਜੀ ਡਰੱਗ ਨਾਲ। ਸਾਨੂੰ ਤਾਂ ਕੋਈ ਅਨਕੰਟਰੋਲ ਅਨਬੈਲੈਂਸ ਜਿਹਾ ਹੀ ਲੱਗਦਾ ਜੀ। ਸਰਕਾਰਾਂ ਸਰਕੂਰਾਂ ਸਾਰਾ ਪੂਜਾ ਇੰਡੀਆ ਵਾਲਾ ਕੰਮ ਹੀ ਇੱਥੇ ਲੱਗ ਰਿਹਾ ਜੀ। ਹਾਂਜੀ ਹਾਂਜੀ
ਅੱਛਾ, ਕਈ ਲੋਕ ਕਹਿੰਦੇ ਨੇ ਵੀ ਪੁਲਿਸ ਤਾਂ ਆ ਗਈ ਹੈ ਚਲੋ ਸਿਟੀ ਦੀ ਆਪਣੀ, ਪਰ ਸਖਤੀ ਜਿਹੜੀ ਹੈ ਓਨੀ ਨਹੀਂ ਹੈਗੀ, ਫਲੈਕਸੀਬਲ ਰੂਲਸ ਹੈ।
ਹਾਂਜੀ ਹਾਂਜੀ
ਤੁਹਾਡੇ ਹਿਸਾਬ ਨਾਲ ਕੀ ਲੱਗਦਾ? ਕਈ ਲੋਕ ਤਾਂ ਕਹਿੰਦੇ ਪੰਜਾਬ ਪੁਲਿਸ ਦੀ ਤਰ੍ਹਾਂ ਇੱਥੋਂ ਦੀ ਪੁਲਿਸ ਨੂੰ ਵੀ ਡੰਡਾ ਚੁੱਕਣ ਦੀ ਲੋੜ ਹੈ। ਤੁਹਾਡਾ ਕੀ ਮੰਨਣਾ ਹੈ?
ਬਿਲਕੁਲ, ਇਹ ਕਾਨੂੰਨ ਤਾਂ ਸਖਤ ਹੀ ਹੋਣਾ ਚਾਹੀਦਾ ਜੀ। ਹੁਣ ਦਿਨੋਂ ਦਿਨ ਜੀ ਇੱਕ ਮੀਡੀਆ ਦਾ ਕਰਕੇ ਹਰੇਕ ਬੰਦਾ ਆਪਦਾ ਆਪਦਾ ਸੇਫਟੀ ਪਰਪਜ਼ ਵਾਸਤੇ ਅਗਲਾ ਆਂਹਦਾ ਵੀ ਚੱਲ ਆਪਾਂ ਹੁਣ ਪੁਲਿਸ ਨੂੰ ਵੀ ਡਰ ਆ ਜੀ, ਹੁਣ ਡਰੱਗ ਕਰਕੇ ਪਏ ਆ, ਇਹਨਾਂ ਦੇ ਪੁਲਿਸ ਦੇ ਬਕਾਇਦਾ ਗਲ ਪਈ ਜਾਂਦੇ ਆ ਵਰਲਡ 'ਚ ਹੀ। ਤੇ ਜਿੰਨਾ ਕਿ ਸਖਤੀ ਨਹੀਂ ਹੁੰਦੀ, ਉਹਨਾਂ ਕਿ ਕੰਟਰੋਲ, ਜਿੰਨਾ ਕਿ ਡਰ ਨਹੀਂ ਪੈਦਾ ਹੁੰਦਾ ਜੀ, ਉਹਨਾਂ ਕੰਟਰੋਲ ਹੋ ਨਹੀਂ ਸਕਦਾ ਸਾਡੇ ਹਿਸਾਬ ਨਾਲ ਤਾਂ ਜੀ। ਇਹ ਆ ਜੀ। ਹਾਂਜੀ, thank you.